ਇਹਨੂੰ। ਅੱਜ ਅਸੀਂ ਬਣਾ ਰਹੇ ਹਾਂ ਸਰੋਂ ਦਾ ਸਾਗ। ਇਹ ਮਿਕਸ ਸਾਗ ਹੈ। ਇਸ 'ਚ ਕੀ ਕੀ ਆ, ਦੱਸਿਓ?
ਗੋਭੀ, ਸਰੋਂ, ਰਾਇਆ, ਬਾਕੀ ਪਾਲਕ, ਮੇਥੇ,
ਬਾਥੂ, ਸੋਏ ਹੋ ਗਏ।
ਸੋਏ। ਹਾਂ।
ਧਨੀਆ ਵੀ ਪਾਇਆ ਸੀ ਥੋੜ੍ਹਾ ਜਿਹਾ ਵਿੱਚ।
ਧਨੀਆ ਵੀ ਹੈ, ਧਨੀਆ ਵੀ ਪਾਇਆ। ਅੱਜ ਮਿਕਸ ਸਾਗ ਬਣ ਰਿਹਾ।
ਇਹ ਪੁਰਾਣੇ ਸਟਾਈਲ ਨਾਲ ਅਸੀਂ ਕੱਟ ਕੇ ਬਣਾਉਂਦੇ ਹਾਂ ਹਮੇਸ਼ਾ, ਕਿਉਂਕਿ ਇਹਦੇ ਨਾਲ ਵਧੀਆ ਤਰੀਕੇ ਨਾਲ ਕੱਟ ਹੋ ਜਾਂਦਾ ਪ੍ਰੋਪਰਲੀ। ਔਰ ਜਿਹਨੂੰ ਇਸ ਚੀਜ਼ ਦੀ ਆਦਤ ਹੋਵੇ, ਉਹਨੂੰ ਇਹੀ ਕੰਫਰਟੇਬਲ ਲੱਗਦਾ ਹੈ। ਮੰਮੀ ਨੂੰ ਸ਼ੁਰੂ ਤੋਂ ਹੀ ਇਹਦੇ ਨਾਲ ਦਾਤੀ ਨਾਲ ਕੱਟਣ ਦੀ ਆਦਤ ਆ। ਹਾਲਾਂਕਿ ਸਾਨੂੰ ਔਖਾ ਲੱਗਦਾ ਕਿ ਕਿੱਦਾਂ ਕੱਟਦੇ ਹੋਵੋਗੇ। ਹੁਣ ਇਹ ਥੋੜ੍ਹਾ ਥੋੜ੍ਹਾ ਕਰਕੇ ਸਾਗ ਅਸੀਂ ਇਹਨੂੰ ਕੁੱਕਰ 'ਚ ਰਿਝਾ ਕੇ ਹੀ ਬਣਾ ਰਹੇ ਹਾਂ। ਸਾਡਾ ਚੁੱਲ੍ਹਾ ਹੈਗਾ, ਪਰ ਚੁੱਲ੍ਹਾ ਸਾਡੇ ਛੱਤ 'ਤੇ ਹੈ। ਛੱਤ ਉੱਤੇ ਹੋਣ ਕਰਕੇ ਸਾਨੂੰ ਥੋੜ੍ਹਾ ਮੁਸ਼ਕਲ ਹੋ ਜਾਂਦੀ ਹੈ ਸਮਾਨ ਸਾਰਾ ਉੱਪਰ ਲੈ ਜਾਣ ਦਾ। ਇਸ ਕਰਕੇ ਸਾਨੂੰ ਨੀਚੇ ਗੈਸ 'ਤੇ ਹੀ ਬਣਾਉਣਾ ਪੈਂਦਾ ਹੈ। ਮੈਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉੱਪਰ ਥੋੜ੍ਹਾ ਆਪਣਾ ਸੈੱਟ ਜਿਹਾ ਕਰ ਲਈਏ, ਫਿਰ ਤੁਹਾਨੂੰ ਚੁੱਲ੍ਹੇ 'ਤੇ ਬਣਾ ਕੇ ਵੀ ਦਿਖਾਉਂਗੇ। ਹੁਣ ਆਹ ਦੇਖੋ, ਇਹ ਅਸੀਂ ਥੋੜ੍ਹਾ ਥੋੜ੍ਹਾ ਚੱਕ ਕੇ ਇਹਦੇ ਵਿੱਚ ਪਾਈ ਜਾਣਾ। ਇਹ ਅਸੀਂ ਕੁੱਕਰ 'ਚ ਬਣਾ ਰਹੇ ਹਾਂ, ਕੁੱਕਰ 'ਚ ਰਿਝਾ ਕੇ ਹੀ ਬਣਾਉਂਗੇ, ਇਹਦੀ ਸੀਟੀ ਨਹੀਂ ਲਗਵਾਉਣੀ। ਬਸ ਇਹਨੇ ਰਿੱਝੀ ਜਾਣਾ। ਇਹਨੂੰ 2 ਤੋਂ 3 ਘੰਟੇ ਲੱਗੂਗੇ ਨਾ?
3 ਘੰਟੇ।
ਹਾਂ, ਮਿਨੀਮਮ 3 ਘੰਟੇ ਲੱਗੂਗੇ ਇਹਨੂੰ ਬਣਨ 'ਚ। ਆਹ ਦੇਖੋ, ਇੱਦਾਂ ਪਾਈ ਜਾਣਾ ਅਤੇ ਨਾਲ ਦੀ ਨਾਲ ਘੋਟਣਾ। ਆਹ ਦੇਖੋ, ਇਹ ਹੈ ਘੋਟਣਾ। ਇਹ ਸਾਡੇ ਕੋਲ ਬਹੁਤ ਪੁਰਾਣਾ ਹੈ, ਬਹੁਤ ਬਹੁਤ ਸਾਲ ਹੋ ਗਏ ਇਹਨੂੰ। ਇਹ ਸਿਰਫ ਸਾਗ ਬਣਾਉਣ ਵੇਲੇ ਹੀ ਕੱਢਿਆ ਜਾਂਦਾ ਹੈ।
ਜਾਂ ਪਾਲਕ ਦਾ ਸਾਗ।
ਉਹੀ ਸਾਗ, ਚਾਹੇ ਪਾਲਕ ਦਾ ਚਾਹੇ ਇਹਦਾ, ਬਸ। ਫਿਰ ਉਹ ਤੋਂ ਬਾਅਦ ਅਸੀਂ ਇਹਨੂੰ ਧੋ ਧੂ ਕੇ ਰੱਖ ਦਿੰਦੇ ਹਾਂ। ਇਹ ਅਤੇ ਦਾਤੀ ਦੋਨੋਂ ਚੀਜ਼ਾਂ। ਫਿਰ ਜਦ ਸਰਦੀਆਂ ਆਉਂਦੀਆਂ ਨੇ, ਸਾਗ ਅਤੇ ਸਾਗ ਬਣਾਉਣਾ ਹੁੰਦਾ, ਅਸੀਂ ਉਸ ਦਿਨ ਇਹਨੂੰ ਆਪਣਾ ਧੋ ਧੂ ਕੇ ਕੱਢੀਦਾ। ਹੁਣ ਬਸ ਇਹਨੂੰ ਹੌਲੀ ਹੌਲੀ ਇੱਦਾਂ ਕਰੀ ਜਾਣਾ, ਇਹਨੇ ਆਪੇ ਰਿੱਝੀ ਜਾਣਾ ਹੁਣ। ਵੈਸੇ ਤਾਂ ਇਹ ਚੁੱਲ੍ਹੇ 'ਤੇ ਬਣਾਓ ਤਾਂ ਜ਼ਿਆਦਾ ਵਧੀਆ ਬਣਦਾ, ਬਟ ਹੁਣ ਚੁੱਲ੍ਹਾ ਤੁਹਾਨੂੰ ਮੈਂ ਦੱਸਿਆ ਕਿ ਸਾਡਾ ਛੱਤ 'ਤੇ ਹੈ। ਫਿਰ ਉਹ ਛੱਤ 'ਤੇ ਤਾਂ ਤੁਹਾਨੂੰ ਪਤਾ ਹੀ ਕਿ ਜੇ ਬਣਾਉਂਗੇ ਤਾਂ
ਬਾਲਣ ਵੀ ਔਖਾ ਮਿਲਦਾ।
ਹਾਂ, ਸਾਡਾ ਉੱਪਰ ਲੈ ਜਾਣਾ ਬੜਾ ਔਖਾ ਹੈ ਸਮਾਨ, ਤਾਂ ਕਰਕੇ ਅਸੀਂ ਹੁਣ ਗੈਸ 'ਤੇ ਹੀ ਬਣਾਈ ਦੀ ਆ। ਵਧੀਆ ਬਣ ਜਾਂਦਾ ਇਹ ਵੀ ਸਾਗ ਤਾਂ।
ਚਲੋ, ਹੁਣ ਇਹਦੇ ਵਿੱਚ ਇਹ ਪੈ ਗਿਆ, ਹਜੇ ਹੋਰ ਪਾਉਣਾ ਹੈ, ਕਿਉਂਕਿ ਅਸੀਂ ਬਣਾਉਂਦੇ ਹਾਂ 4-5 ਦਿਨ ਸਾਡੇ ਆਰਾਮ ਨਾਲ ਚੱਲਦਾ ਹੈ। ਆਏਂ ਨਹੀਂ ਕਿ ਹੁਣ ਅਸੀਂ ਸਾਗ ਹੀ ਖਾਈ ਜਾਂਦੇ ਹੁੰਦੇ, ਵਿੱਚ ਨੂੰ ਫਿਰ ਅਸੀਂ ਜਿਵੇਂ ਅੱਜ ਸਾਗ ਖਾ ਲਿਆ, ਕੱਲ੍ਹ ਖਾ ਲੂੰਗੇ। ਫਿਰ ਵੈਸੇ ਤਾਂ ਜਿੱਦਣ ਕਹਿੰਦੇ ਬਣਾਉਂਦੇ ਉੱਦਣ ਤੜਕੀ ਦਾ ਨਹੀਂ ਹੁੰਦਾ, ਕਈ ਕਹਿੰਦੇ ਆ ਕਿ ਨਹੀਂ ਤੜਕੀ ਦਾ ਹੁੰਦਾ, ਬਟ ਹੁਣ ਤਾਂ ਖਾ ਹੀ ਲੈਂਦੇ ਆ। ਹੁਣ ਆਹ ਦੇਖੋ, ਹਜੇ ਇੰਨਾ ਕੁ ਰਹਿ ਗਿਆ, ਫਿਰ ਇਹ ਵੀ ਕੱਟ ਕੇ ਪਾ ਦੇਣਾ ਵਿੱਚ। ਫਿਰ ਉਹ ਤੋਂ ਬਾਅਦ ਇਹਨੇ ਰਿੱਝੀ ਜਾਣਾ, ਫਿਰ ਅਸੀਂ ਖਾਊਂਗੇ ਇਹਨੂੰ ਤੜਕਾ ਲਾ ਕੇ ਮੱਕੀ ਦੀ ਰੋਟੀ, ਥੋੜ੍ਹਾ ਜਿਹਾ ਗੁੜ ਨਾਲ ਲਊਂਗੇ। ਫਿਰ ਜਿਹਨੇ ਦੇਸੀ ਘੀ ਨਾਲ ਥੋੜ੍ਹਾ ਬਹੁਤਾ ਲੈਣਾ ਹੋਇਆ ਜਾਂ ਮੱਖਣ ਲੈਣਾ ਹੋਇਆ, ਉਹਦੇ ਨਾਲ ਖਾ ਲੂਗਾ। ਅਸਲੀ ਟੇਸਟ ਵੈਸੇ ਇਹਨੂੰ ਜੇ ਦੇਸੀ ਘੀ ਨਾਲ ਤੜਕੋ ਨਾ, ਫਿਰ ਵਧੀਆ ਲੱਗਦਾ। ਬਾਕੀ ਗੁੜ ਨਾਲ ਜ਼ਿਆਦਾ, ਗੁੜ ਥੋੜ੍ਹਾ ਜਿਹਾ ਲਓ ਨਾਲ ਬਹੁਤ ਸਵਾਦ ਲੱਗਦਾ ਉਹਦੇ ਨਾਲ।
ਗੈਸ ਵਗੈਰਾ ਵੀ ਕਈਆਂ ਨੂੰ ਪ੍ਰੋਬਲਮ ਹੁੰਦੀ ਹੈ ਨਾ, ਫਿਰ ਉਹ ਗੁੜ ਹੈਗਾ ਉਹ ਕਰਦਾ।
ਬਾਏ ਨਹੀਂ ਹੁੰਦੀ ਫਿਰ, ਬਾਏ ਵਾਦੀ ਜਿਹੜੀ ਹੁੰਦੀ ਹੈ ਨਾ, ਉਹ ਨਹੀਂ ਹੁੰਦੀ। ਵੈਸੇ ਜਿਹਨੇ ਇਹਦੀ ਰੈਸਪੀ ਬਣਾਈ ਆ, ਜਿਹਨੇ ਇਹਦੀ ਖੋਜ ਕਰੀ ਆ, ਬੰਦੇ ਦਾ ਦਿਮਾਗ ਹੈ, ਹੈ ਕਿ ਨਹੀਂ? ਮਤਲਬ ਇੰਨੀ ਸਾਰੀ ਚੀਜ਼ਾਂ ਨੂੰ ਇਕੱਠੇ ਕਰਕੇ ਟੇਸਟ ਲਿਆਉਣਾ, ਮਤਲਬ ਸਿਫਤ ਹੈ ਉਸ ਬੰਦੇ ਦੀ ਜਿਸਨੇ ਵੀ ਬਈ ਇਹਦੀ ਖੋਜ ਕਰੀ ਹੈ।
ਉਹ ਵੀ ਸਿੰਪਲ। ਇਜਾਦ ਕਰੀ ਹੈ।
ਮਤਲਬ ਇੰਨੀ ਸਾਰੀ ਚੀਜ਼ਾਂ ਨੂੰ, ਉਹ ਵੀ ਅਲੱਗ-ਅਲੱਗ, ਇਹ ਨਹੀਂ ਕਿ ਇੱਕੋ ਤਰ੍ਹਾਂ ਦੀਆਂ, ਸਾਰੀਆਂ ਅੱਡ ਅੱਡ ਚੀਜ਼ਾਂ, ਉਹਨਾਂ ਨੂੰ ਇਕੱਠਾ ਕਰਕੇ ਫਿਰ ਇਹੋ ਜਿਹਾ ਟੇਸਟ ਲਿਆਉਣਾ ਕਿ ਉਹ ਸਾਰੇ ਉਸ ਚੀਜ਼ ਦੇ ਮਤਲਬ ਕਿ ਇੱਕ ਤਰ੍ਹਾਂ ਫੈਨ ਹੀ ਲਾ ਲਓ।
ਹਾਂ।
ਵਿਆਹ 'ਚ ਵੀ ਤੁਸੀਂ ਦੇਖਿਆ ਹੋਣਾ ਕਿ ਮੋਸਟਲੀ ਲੋਕ ਸਾਗ ਹੀ ਲੱਭਦੇ ਆ, ਸਾਗ ਅਤੇ ਮੱਕੀ ਦੀ ਰੋਟੀ। ਆਹ ਹੁਣ ਇਹਦੀ ਬਸ ਲਾਸਟ ਗੁੱਛੀ ਹੈ, ਇਹ ਤੋਂ ਬਾਅਦ ਅਸੀਂ ਇਹਨੂੰ ਬੰਦ ਕਰ ਦੇਣਾ ਬਸ।
ਹੁਣ ਲਸਣ ਦੀਆਂ ਭੂੰਕਾਂ ਪਾਉਣੀਆਂ।
ਵਿੱਚ ਅਸੀਂ ਹੁਣ ਲਸਣ ਦੀਆਂ ਥੋੜ੍ਹੀ ਜਿਹੀ ਭੂੰਕਾਂ ਵੀ ਪਾਉਂਗੇ। ਅੱਗੇ ਤੁਹਾਨੂੰ ਅਸੀਂ ਦਿਖਾਉਂਗੇ ਲਸਣ ਦੀ ਭੂੰਕਾਂ ਦੀ ਪਰੌਂਠੀਆਂ। ਖਾ ਕੇ ਦੇਖਿਓ ਕਦੇ, ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀਆਂ ਨੇ। ਅਸੀਂ ਤੁਹਾਨੂੰ ਇਹਦੀ ਰੈਸਪੀ ਜਲਦੀ ਉਹ ਸ਼ੇਅਰ ਕਰਾਂਗੇ। ਬਹੁਤ ਟੇਸਟੀ ਬਣਦੀਆਂ ਨੇ। ਚਾਹੇ ਤੁਸੀਂ ਉਹਦੇ ਨਾਲ ਕੁਝ ਵੀ ਨਾ ਲਓ, ਦਹੀਂ ਜਾਂ ਕੋਈ ਵੀ ਚੀਜ਼ ਨਾ ਲਓ, ਬਟ ਉਹ ਇੱਦਾਂ ਹੀ ਬਹੁਤ ਸਵਾਦ ਲੱਗਦੀਆਂ ਨੇ। ਚਲੋ ਫਿਰ ਅਸੀਂ ਤੁਹਾਨੂੰ ਇਹ ਤਿਆਰ ਹੋਣ ਤੋਂ ਬਾਅਦ ਦਿਖਾਉਂਦੇ ਹਾਂ। ਤਾਂ ਹੁਣ ਬਾਕੀ ਕਰ ਲੇਂਗੀ? ਕਰ ਲਾ। ਹਾਂ।
ਲੱਗਣਾ ਸੀ, ਹੁਣ ਲਾਉਣਾ ਨੀ ਥੋੜਾ ਪਾਣੀ।